ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਪਿੰਡ ਚੋਟੀਆਂ ਪਹੁੰਚੇ ਆ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਇੱਕ ਬਹੁਤ ਖੂਬਸੂਰਤ ਝੋਟੀ ਦਿਖਾ ਰਹੇ ਆ ਤੁਹਾਨੂੰ, ਗੱਭਣ ਤਿਆਰੀ ਦੇ ਵਿੱਚ ਆ। ਸੋ ਚੰਗਾ ਮਿਲਕ ਰਿਕਾਰਡ ਵੀਰ ਦੱਸਣ ਡਿਆ ਵੀ ਜਿੱਥੋਂ ਖਰੀਦੀ ਆ, ਕੋਈ 18-20 ਲੀਟਰ ਦੀ ਸ਼ਹਿਦੀ ਤੇ ਆਈ ਆ। ਤੇ ਸੋਨੂੰ ਵੀਰ, ਤਿਆਰੀ ਦੇ ਵਿੱਚ ਹੀ ਆ ਕਿ ਲੈ ਜੂ ਦਿਨ ਅਜੇ?
10 ਦਿਨ ਲੈ ਜੂਗੀ ਸੰਧੂ ਸਾਹਿਬ ਜੀ।
ਹਾਂ, 10 ਦਿਨ।
ਹਾਂ, ਇਹ ਮੈਂ ਪੈਸੇ ਨਹੀਂ ਦਿੱਤੇ ਆਪਾਂ ਨੂੰ।
ਅੱਛਾ ਜੀ।
ਹਾਂ, ਇਹ ਸੱਚਾਈ ਏ।
ਆਹ,
ਪੈਸੇ ਦੇਣੇ ਉਹਦੇ ਕਿ 20 ਲੀਟਰ ਸਾਡੀ ਝੋਟੀ ਦਊਗੀ, ਦੇ ਗਿਆ, ਨਹੀਂ ਤੇ ਰਹਿਣ ਦਿਆ ਜੀ।
ਠੀਕ ਆ ਜੀ,
ਹਾਂ, ਕਹਿੰਦੇ ਵੀਡੀਓ ਠੋਕ ਕੇ ਕਹਿੰਦੇ ਆਪਾਂ ਐ ਨਹੀਂ ਗੱਲ ਢਿੱਲੀ ਜੀ ਕਰਦੇ। ਆਪਾਂ ਹਾਂ 17 18 ਕਿਲੋ ਦਾ ਆਪਾਂ ਗਰੰਟਰ ਦਿੰਦੇ, ਅਗਲਾ 20 ਦੀ ਦਿੱਤੀ ਹੈ, ਠੀਕ ਹੈ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ।
ਲਓ ਵੀ ਠੀਕ ਆ ਜੀ, ਕੋਈ 18 ਲੀਟਰ ਤੋਂ ਪਲੱਸ ਦੀ ਗਾਰੰਟੀ ਤਸੱਲੀ ਤੇ ਦੋਸਤੋ ਇਹ ਆਈ ਹੈ ਮੱਝ। ਅੱਗੇ ਅੱਗੇ ਮੇਰਾ ਭਰਾ ਕਿਸੇ ਨੇ ਵੀ ਖਰੀਦਣੀ, ਆਪਦੀ ਸਮਝ ਤੁਸੀਂ ਵੇਖਣੀ ਆ। ਵਜਨ ਲੋਡ ਪੂਰਾ ਝੋਟੀ ਦਾ, ਠੀਕ ਆ ਜੀ। ਦੂਜੇ ਸੂਏ ਨੇ ਸੂਣਾ, ਥਣ ਲੇਵੇ ਦੀ ਸਾਫ ਸੁਥਰੀ ਆ, ਚੌਰਸ ਲੇਵਾ, ਮੁੱਢ ਤੋਂ ਹਜੇ ਦਿਨ ਲੈ ਜੂਗੀ। ਉਸ ਅਕੋਰਡਿੰਗ ਥੱਲੇ ਬਣ ਥਣ ਕਾਫੀ ਜਾਣਾ ਇਹਨੇ ਕਰਮ ਵਾਲੀ ਨੇ, ਠੀਕ ਆ ਜੀ। ਹਵਾਨਾ ਚੱਡਾ ਤੁਸੀਂ ਵੇਖੋ ਬੜਾ ਸਾਫ ਆ। ਤੇ ਮੁੱਲ ਦੀ ਗੱਲ ਕਰੀਏ, ਡਿਮਾਂਡ ਦੀ ਗੱਲ ਕਰੀਏ, ਚਾਹੇ ਕੋਈ ਡੇਢ ਕਰਾ ਲਓ, ਚਾਹੇ ਕੋਈ ਪਲੱਸ ਕਰਾ ਲਓ, ਸੋਨੂੰ ਵੀਰੇ 1.48 ਦੀ ਲੈ ਦੇ।
ਹਾਂਜੀ, 148 ਦੀ ਲੈ ਦੇ ਆ ਜੀ।
ਠੀਕ ਹੈ ਜੀ।
ਹਾਂਜੀ।